ਕਿ ਮਨੁੱਖਾ ਸਰੀਰ ਰੂਪ ਮਾਇਆ ਦਾ ਰਚਿਆ ਹੋਇਆ ਇੱਕ ਰੁੱਖ ਉਗਦਾ ਹੈ। ਇਸ ਨੂੰ ਅੰਮ੍ਰਿਤ ਭਾਵ ਨਾਮ ਰੂਪੀ ਸੁੱਖ ਤੇ ਜ਼ਹਿਰ ਭਾਵ ਮੋਹ ਦੁੱਖ, ਦੋ ਕਿਸਮਾਂ ਦੇ ਫਲ ਲੱਗਦੇ ਹਨ। ਆਖੋ ਸਤਨਾਮ। ਜੀਵਾਂ ਦੇ ਕੀਤੇ ਕਰਮਾਂ ਅਨੁਸਾਰ ਮਨੁੱਖਾ ਸਰੀਰ ਰੂਪ ਮਾਇਆ ਦਾ ਰਚਿਆ ਰੁੱਖ ਉਗਦਾ ਹੈ। ਇਹਨੂੰ ਅੰਮ੍ਰਿਤ ਭਾਵ ਨਾਮ ਸੁੱਖ ਤੇ ਜ਼ਹਿਰ ਭਾਵ ਮੋਹ ਦੁੱਖ, ਦੋ ਕਿਸਮਾਂ ਦੇ ਫਲ ਲੱਗਦੇ ਹਨ। ਸਭ ਕਾਰਨ ਕਰਤਾ ਕਰੇ ਜਿਸ ਖਵਾਲੇ ਤਿਸ। ਤੇ ਫਿਰ ਕਰਤਾਰ ਪਰਮਾਤਮਾ ਆਪ ਅੰਮ੍ਰਿਤ ਤੇ ਵਿਸ ਭਾਵ ਬਿਉ ਦੋ ਕਿਸਮਾਂ ਦੇ ਫਲਾਂ ਦੇ ਸਾਰੇ ਵਸੀਲੇ ਆਪ ਬਣਾਉਂਦਾ ਹੈ। ਸੁੱਖ ਦੇ ਫਲ ਦਾ ਵਸੀਲਾ ਵੀ ਉਹ ਆਪ ਬਣਾਉਂਦਾ ਹੈ, ਦੁੱਖ ਦੇ ਫਲ ਦਾ ਵਸੀਲਾ ਵੀ ਸਾਡੇ ਕਰਮਾਂ ਅਨੁਸਾਰ ਉਹ ਆਪ ਬਣਾਉਂਦਾ ਹੈ। ਜਿਸ ਜੀਵ ਨੂੰ ਜਿਹੜਾ ਫਲ ਖਵਾਉਂਦਾ ਉਹ ਉਸੇ ਨੂੰ ਖਾਣਾ ਪੈਂਦਾ ਹੈ, ਭਾਵੇਂ ਉਹ ਦੁੱਖ ਦਾ ਹੋਵੇ ਤੇ ਭਾਵੇਂ ਉਹ ਸੁੱਖ ਦਾ ਹੋਵੇ, ਉਹੀ ਫਲ ਮਨੁੱਖ ਨੂੰ ਖਾਣਾ ਪੈਂਦਾ ਹੈ। ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਆ ਦੂਸਰੇ ਸ਼ਲੋਕ ਵਿੱਚ, ਮਹੱਲਾ ਦੂਜਾ, ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਆ ਵੀ ਦੁਨੀਆ ਦੀਆਂ ਵਡਿਆਈਆਂ ਵਿੱਚ ਨਾ ਉਲਝ, ਦੁਨੀਆ ਦੀਆਂ ਵਡਿਆਈਆਂ ਨੇ ਤੈਨੂੰ ਕੁਝ ਵੀ ਨਹੀਂ ਦੇਣਾ। ਸਤਿਗੁਰੂ ਸੱਚੇ ਪਾਤਸ਼ਾਹ ਫਰਮਾਨ ਕਰਦੇ ਆ, ਨਾਨਕ ਦੁਨੀਆ ਕੀਆਂ ਵਡਿਆਈਆਂ ਅੱਗੀ ਸੇਤੀ ਜਾਲ। ਮਹਾਰਾਜ ਕਹਿੰਦੇ ਦੁਨੀਆ ਦੀਆਂ ਵਡਿਆਈਆਂ ਨੂੰ ਤੇ ਅਗਨੀ ਵਿੱਚ ਸਾੜ ਦੇ। ਇੰਨੀ ਜਲੀ ਨਾਮ ਵਿਸਾਰਿਆ ਇੱਕ ਨਾ ਚੱਲੀਆਂ ਨਾਲ। ਇਹਨਾਂ ਚੰਦਰੀਆਂ ਨੇ ਮਨੁੱਖ ਤੋਂ ਪਰਮਾਤਮਾ ਦਾ ਨਾਮ ਵਿਸਾਰ ਦਿੱਤਾ ਹੈ, ਪਰ ਇਹਨਾਂ ਵਿੱਚੋਂ ਇੱਕ ਵੀ ਮਰਨ ਪਿੱਛੋਂ ਨਾਲ ਨਹੀਂ ਜਾਂਦੀ। ਭਾਵ ਦੁਨੀਆ ਕੀਆਂ ਵਡਿਆਈਆਂ ਕਬ ਨਾ ਆਵੈ ਕਾਮ, ਦੁਨੀਆ ਦੀਆਂ ਵਡਿਆਈਆਂ ਕਿਸੇ ਦੇ ਨਾਲ ਨਹੀਂ ਜਾਂਦੀਆਂ। ਪੌੜੀ ਸਿਰ ਸਿਰ ਹੋਏ ਨਬੇੜਾ ਹੁਕਮ ਚਲਾਇਆ। ਹੇ ਮਾਲਕ, ਸਾਰੇ ਜਗਤ ਨੂੰ ਤੂੰ ਆਪਣੇ ਹੁਕਮ ਵਿੱਚ ਤੋਰ ਰਿਹਾ ਹੈ। ਕਿਤੇ ਭੇਖੀ ਵਿਖਾਵੇ ਦਾ ਢੋਂਗ ਰਚਾ ਰਹੇ ਹਨ ਤੇ ਕਿਤੇ ਤੈਨੂੰ ਪਿਆਰ ਕਰਨ ਵਾਲੇ ਤੇਰੀ ਸਿਫਤ ਸਲਾਹ ਕਰ ਰਹੇ ਹਨ। ਇਹਨਾਂ ਦੇ ਕਰਮਾਂ ਅਨੁਸਾਰ ਆਵਾ ਗਾਉਣ ਤੇ ਤੇਰਾ ਪਿਆਰ ਤੇਰੇ ਹੀ ਹੁਕਮ ਵਿੱਚ ਵੱਖੋ ਵੱਖਰਾ ਫੈਸਲਾ ਹੁੰਦਾ ਹੈ। ਕਿਉਂਕਿ ਆਵਾ ਗਾਉਣ ਇਸ ਕਰਕੇ ਬਣਿਆ ਹੈ, ਜੀਵ ਜਿਹੋ ਜਿਹੇ ਕਰਮ ਕਰਦਾ ਹੈ ਕਿ ਉਹ ਵਿਖਾਵੇ ਦੇ ਢੋਂਗ ਰਚ ਰਿਹਾ ਹੈ ਤੇ ਤੇਰੀ ਸਿਫਤ ਸਲਾਹ ਕਈ ਸੱਚੇ ਮਨੋਂ ਕਰ ਰਹੇ ਹਨ, ਤੈਨੂੰ ਪਿਆਰ ਕਰਦੇ ਹਨ, ਤੇ ਇਹ ਆਵਾ ਗਾਉਣ ਅਤੇ ਤੇਰਾ ਪਿਆਰ ਤੇਰੇ ਹੁਕਮ ਵਿੱਚ ਵੱਖੋ ਵੱਖਰਾ ਫੈਸਲਾ ਹੁੰਦਾ ਹੈ। ਤੇਰਾ ਹੱਥ ਨਿਬੇੜ ਤੂੰ ਹੈ ਮਨ ਭਾਇਆ। ਇਹ ਸਾਰਾ ਫੈਸਲਾ ਹੇ ਅਕਾਲ ਪੁਰਖ ਵਾਹਿਗੁਰੂ ਜੀ ਤੇਰੇ ਹੱਥ ਵਿੱਚ ਹੈ, ਤੂੰ ਹੀ ਮੇਰੇ ਮਨ ਵਿੱਚ ਪਿਆਰਾ ਲੱਗਦਾ ਹੈ। ਕਾਲ ਚਲਾਏ ਬੰਨ ਕੋਇ ਨਾ ਰਖਸੀ। ਜਦੋਂ ਮੌਤ ਬੰਨ ਕੇ ਜੀਵ ਨੂੰ ਤੋਰ ਲੈਂਦੀ ਹੈ ਤੇ ਇਸ ਨੂੰ ਕੋਈ ਵੀ ਰੱਖ ਨਹੀਂ ਸਕਦਾ। ਕਾਲ ਚਲਾਏ ਬੰਨ ਕੋਇ ਨਾ ਰਖਸੀ, ਫਿਰ ਕੋਈ ਵੀ ਰੱਖ ਨਹੀਂ ਸਕਦਾ। ਜਰ ਜਰਵਾਣਾ ਕੰਨ ਚੜਿਆ ਨੱਚਸੀ। ਮਹਾਰਾਜ ਕਹਿੰਦੇ ਵੇਖ ਤੂੰ ਖਿਆਲ ਕਰ, ਇਹ ਜ਼ਾਲਮ ਬੁਢੇਪਾ ਹਰੇਕ ਦੇ ਮੋਢੇ ਉੱਤੇ ਚੜ੍ਹ ਕੇ ਨੱਚਦਾ ਹੈ, ਭਾਵ ਮੌਤ ਦਾ ਸੁਨੇਹਾ ਦੇ ਰਿਹਾ ਹੈ ਜਿਸ ਅੱਗੇ ਕੋਈ ਵੀ ਪੇਸ਼ ਨਹੀਂ ਜਾਂਦੀ। ਬੁਢੇਪਾ ਕੀ ਭਾਵ ਸਾਨੂੰ ਮੌਤ ਦਾ ਸੁਨੇਹਾ ਦੇ ਰਿਹਾ ਹੈ। ਸਤਿਗੁਰ ਬੋਹਿਤ ਬੇੜ ਸੱਚਾ ਰਖਸੀ। ਇਸ ਤਰ੍ਹਾਂ ਮਹਾਰਾਜ ਕਹਿੰਦੇ ਸਤਿਗੁਰੂ ਹੀ ਇੱਕ ਸੱਚਾ ਜਹਾਜ਼ ਹੈ, ਇੱਕ ਸੱਚਾ ਬੇੜਾ ਹੈ ਜੋ ਮੌਤ ਦੇ ਡਰ ਤੋਂ ਬਚਾ ਸਕਦਾ ਹੈ। ਅਗਨ ਪਖੈ ਪੜਹਾੜ ਅਨ ਦਿਨ ਭਖਸੀ। ਪਰ ਜਗਤ ਤ੍ਰਿਸ਼ਨਾ ਦੀ ਅੱਗ ਦਾ ਭਾਂਬੜ ਮੱਚ ਰਿਹਾ ਹੈ ਜਗਤ ਦੇ ਅੰਦਰ, ਹਰ ਵੇਲੇ ਇਹ ਮੱਚਿਆ ਰਹਿੰਦਾ ਹੈ। ਫਾਥਾ ਚੁਗੈ ਚੋਗ ਹੁਕਮੀ ਛੁੱਟਸੀ। ਇਸ ਭਾਂਬੜ ਵਿੱਚ ਫਸਿਆ ਹੋਇਆ ਜੀਵ ਚੋਗ ਚੁਗ ਰਿਹਾ ਹੈ ਤੇ ਮਾਲਕ ਦੇ ਹੁਕਮ ਅਨੁਸਾਰ ਹੀ ਇਸ ਤੋਂ ਬਚਿਆ ਜਾ ਸਕਦਾ ਹੈ। ਕਰਤਾ ਕਰੇ ਸੋ ਹੋਗਾ ਕੂੜ ਨਿਖੁੱਟਸੀ। ਕਿਉਂਕਿ ਜੋ ਕਰਤਾਰ ਕਰਦਾ ਹੈ, ਜੋ ਅਕਾਲ ਪੁਰਖ ਵਾਹਿਗੁਰੂ ਕਰਦਾ ਹੈ, ਉਹੀ ਹੁੰਦਾ ਹੈ। ਕੂੜ ਦਾ ਵਪਾਰ ਭਾਵ ਤ੍ਰਿਸ਼ਨਾ ਅਧੀਨ ਹੋ ਕੇ ਮਾਇਕ ਪਦਾਰਥਾਂ ਪਿੱਛੇ ਦੌੜਨਾ ਜੀਵ ਦੇ ਨਾਲ ਨਹੀਂ ਨਿਭਦਾ। ਇਹ ਨਾਲ ਨਿਭਣ ਵਾਲਾ ਨਹੀਂ ਹੈ, ਇਹ ਤਾਂ ਕੇਵਲ ਤੋਂ ਕੇਵਲ ਤੇਰੀ ਇੱਕ ਪੇਟ ਪੂਰਤੀ ਵਾਸਤੇ ਹੈ। ਸ਼ਲੋਕ ਮਹੱਲਾ ਪਹਿਲਾ। ਗੁਰੂ ਨਾਨਕ ਦੇਵ ਮਹਾਰਾਜ ਜੀ ਫਰਮਾਨ ਕਰਦੇ ਹਨ, ਘਰ ਮੈਂ ਘਰ ਦਿਖਾਏ ਦੇ ਸੋ ਸਤਿਗੁਰ ਪੁਰਖ ਸੁਜਾਨ। ਉਹ ਹੈ ਸਿਆਣਾ ਸਤਿਗੁਰੂ ਪੁਰਖ ਜੋ ਹਿਰਦੇ ਘਰ ਵਿੱਚ ਪਰਮਾਤਮਾ ਦੇ ਰਹਿਣ ਦਾ ਥਾਂ ਵਿਖਾ ਦਿੰਦਾ ਹੈ। ਪੰਚ ਸ਼ਬਦ ਧੁਨਕਾਰ ਧੁਨ ਤਹਿ ਬਾਜੈ ਸ਼ਬਦ ਨਿਸ਼ਾਨ। ਪੰਜ ਸ਼ਬਦ ਭਾਵ ਪੰਜ ਕਿਸਮ ਦੇ ਸਾਜ਼ਾਂ ਦੀ ਆਵਾਜ਼, ਜਿਵੇਂ ਤਾਰ, ਧਾਤ, ਘੜਾ, ਚੰਮ ਤੇ ਫੂਕ ਨਾਲ ਵੱਜਣ ਵਾਲੇ ਸਾਜ਼, ਧੁਨੀ, ਸੁਰ, ਆਵਾਜ਼। ਇਸ ਤਰ੍ਹਾਂ ਮਹਾਰਾਜ ਕਹਿੰਦੇ ਜਦੋਂ ਮਨੁੱਖ ਉਸ ਘਰ ਵਿੱਚ ਅੱਪੜਦਾ ਹੈ ਤਦੋਂ ਗੁਰੂ ਦਾ ਸ਼ਬਦ ਰੂਪ ਨਗਾਰਾ ਵੱਜਦਾ ਹੈ। ਭਾਵ ਗੁਰ ਸ਼ਬਦ ਦਾ ਪ੍ਰਭਾਵ ਇਤਨਾ ਪ੍ਰਬਲ ਹੁੰਦਾ ਹੈ ਕਿ ਕੋਈ ਹੋਰ ਖਿੱਚ ਉਹਨੂੰ ਪੋ ਨਹੀਂ ਸਕਦੀ, ਤੇ ਮਾਨੋ ਪੰਜ ਕਿਸਮ ਦੇ ਸਾਜ਼ਾਂ ਦੀ ਇੱਕ ਰਸ ਸੰਗੀਤਕ ਆਵਾਜ਼ ਉੱਠਦੀ ਹੈ ਜੋ ਇੱਕ ਮਸਤੀ ਪੈਦਾ ਕਰਦੀ ਹੈ। ਦੀਪ ਲੋ ਪਾਤਾਲ ਤੈ ਖੰਡ ਮੰਡਲ ਹੈਰਾਨ। ਸਤਿਗੁਰੂ ਜੀ ਫਰਮਾਨ ਕਰਦੇ ਆ ਕਿ ਇਸ ਅਵਸਥਾ ਵਿੱਚ ਅੱਪੜ ਕੇ ਮਨੁੱਖ ਬੇਅੰਤ ਕੁਦਰਤ ਦੇ ਕੌਤਕ ਦੀਪਾਂ ਲੋਕਾਂ, ਪਾਤਾਲਾਂ, ਖੰਡਾਂ ਤੇ ਮੰਡਲਾਂ ਨੂੰ ਵੇਖ ਕੇ ਹੈਰਾਨ ਹੁੰਦਾ ਹੈ। ਤਾਰ ਘੋਰ ਬਾਜਿੱਤਰ ਤੈ ਸਾਚ ਤਖਤ ਸੁਲਤਾਨ। ਇਸ ਸਾਰੀ ਕੁਦਰਤ ਦਾ ਪਾਤਸ਼ਾਹ ਸੱਚੇ ਪਾਤਸ਼ਾਹ ਉਹ ਤਖਤ ਦੇ ਉੱਪਰ ਬੈਠਾ ਹੈ। ਉਸ ਹਾਲਤ ਵਿੱਚ ਅੱਪੜਿਆ ਮਾਨੋ ਬਾਜਿਆਂ ਦੀ ਉੱਚੀ ਸੁਰ ਦੀ ਇਹ ਘਨ ਘੋਰ ਲੱਗੀ ਪਈ ਹੁੰਦੀ ਹੈ। ਸੁਖ ਮਨ ਕਹਿ ਕਰ ਰਾਗ ਸੁਨ ਸੁਨ ਮੰਡਲ ਲਿਵ ਲਾਏ। ਇਸ ਰੱਬੀ ਮਲਾਪ ਵਿੱਚ ਬੈਠਾ ਮਨੁੱਖ ਮਾਨੋ ਰਾਗ ਸੁਣ ਸੁਣ ਕੇ ਅਫਰ ਅਵਸਥਾ ਵਿੱਚ ਸੁਰਤ ਜੋੜ ਕੇ ਰੱਖਦਾ ਹੈ। ਭਾਵ ਰੱਬੀ ਮਲਾਪ ਦੀ ਮੌਜ ਵਿੱਚ ਇਤਨਾ ਮਸਤ ਹੁੰਦਾ ਹੈ ਕਿ ਜਗਤ ਵਾਲਾ ਕੋਈ ਵੀ ਫੁਰਨਾ ਉਹਦੇ ਮਨ ਵਿੱਚ ਫਿਰ ਨਹੀਂ ਉੱਠਦਾ ਹੈ। ਅਕਥ ਕਥਾ ਵਿਚਾਰੀਐ ਮਨਸਾ ਮਨੇ ਸਮਾਏ। ਇੱਥੇ ਬੇਅੰਤ ਪ੍ਰਮਾਤਮਾ ਦੇ ਗੁਣ ਜਿਉਂ-ਜਿਉਂ ਵਿਚਾਰੀਏ ਤਿਉਂ-ਤਿਉਂ ਮਨ ਦਾ ਫੁਰਨਾ ਮਨ ਵਿੱਚ ਹੀ ਗਰਕ ਹੁੰਦਾ ਜਾਂਦਾ ਹੈ। ਐਸੀ ਹੈ ਭਾਵ ਕੁਛ ਮਿਲਿਆ ਕੁਛ ਨਹੀਂ ਮਿਲਿਆ, ਮੈਨੂੰ ਕੀ ਚਾਹੀਦਾ ਹੈ, ਫੁਰਨੇ ਵੀ ਫਿਰ ਸ਼ਬਦ ਦੇ ਗਿਆਨ ਰਾਹੀਂ ਗਰਕ ਹੋ ਜਾਂਦੇ ਹਨ, ਨਾਸ ਹੋ ਜਾਂਦੇ ਹਨ। ਅਕਥ ਕਥਾ ਵਿਚਾਰੀਐ ਮਨਸਾ ਮਨੇ ਸਮਾਏ। ਉਲਟ ਕਮਲ ਅੰਮ੍ਰਿਤ ਭਰਿਆ ਏ ਮਨ ਕਤਹੋਂ ਨਾ ਜਾਏ। ਸਤਿਗੁਰੂ ਜੀ ਫਰਮਾਨ ਕਰਦੇ ਹਨ, ਭਾਈ ਇਹ ਮਨ ਕਿਸੇ ਹੋਰ ਪਾਸੇ ਨਹੀਂ ਜਾਂਦਾ, ਕਿਉਂਕਿ ਹਿਰਦਾ ਰੂਪ ਕੌਲ ਫੁੱਲ ਮਾਇਆ ਵੱਲੋਂ ਪਰਤ ਕੇ ਨਾਮ ਅੰਮ੍ਰਿਤ ਨਾਲ ਭਰ ਜਾਂਦਾ ਹੈ। ਅਜਪਾ ਜਾਪ ਨਾ ਬਿਸਰੈ ਆਦ ਜੁਗਾਦ ਸਮਾਏ। ਉਸ ਪ੍ਰਭੂ ਵਿੱਚ ਜੋ ਸਭ ਦਾ ਮੁੱਢ ਹੈ ਤੇ ਜੁਗਾਂ ਦੇ ਬਣਨ ਤੋਂ ਹੀ ਪਹਿਲਾਂ ਦਾ ਹੈ, ਤੇ ਮਨ ਇਉਂ ਲੀਨ ਹੁੰਦਾ ਹੈ ਕਿ ਪ੍ਰਭੂ ਦੀ ਯਾਦ ਵਿੱਚ ਕਿਸੇ ਵੇਲੇ ਵੀ ਉਹਨੂੰ ਪ੍ਰਭੂ ਦੀ ਯਾਦ, ਪਰਮਾਤਮਾ ਦੀ ਯਾਦ ਭੁੱਲਦੀ ਨਹੀਂ, ਤੇ ਜੀਭ ਹਿਲਾਣ ਤੋਂ ਬਿਨਾਂ ਵੀ ਉਹਦੇ ਅੰਦਰ ਸਿਮਰਨ ਹੈ ਜਿਹੜਾ ਉਹ ਚੱਲਦਾ ਰਹਿੰਦਾ ਹੈ। ਆਖੋ ਸਤਨਾਮ। ਸਭ ਸਖੀਆਂ ਪੰਚੇ ਮਿਲੇ, ਗੁਰਮੁਖ ਨਿਜ ਘਰ ਵਾਸ। ਇਸ ਤਰ੍ਹਾਂ ਮਹਾਰਾਜ ਕਹਿੰਦੇ ਭਾਈ ਗੁਰੂ ਜੀ ਦੇ ਸਨਮੁਖ ਹੋਇਆ ਮਨੁੱਖ ਨਿਰੋਲ ਆਪਣੇ ਘਰ ਵਿੱਚ ਟਿਕ ਜਾਂਦਾ ਹੈ, ਤੇ ਜਿਵੇਂ ਕੋਈ ਇਸ ਨੂੰ ਬੇਦਖਲ ਨਹੀਂ ਕਰ ਸਕਦਾ, ਇਸ ਦੇ ਸਾਰੇ ਗਿਆਨ ਇੰਦਰੇ ਤੇ ਪੰਜੇ ਦੈਵੀ ਗੁਣ ਭਾਵ ਸਤ, ਸੰਤੋਖ, ਦਇਆ, ਧਰਮ, ਧੀਰਜ, ਇਹ ਇਹਦੇ ਸੰਗੀ ਬਣ ਜਾਂਦੇ ਆ। ਤੇ ਜਿਹਦੇ ਸੰਗੀ ਬਣ ਗਏ ਤੇ ਉਹਦਾ ਮਨ ਆਪਣੇ ਆਪ ਟਿਕ ਜਾਂਦਾ ਹੈ। ਸਤਿਗੁਰੂ ਜੀ ਕਹਿੰਦੇ ਆ ਜਿਨ੍ਹਾਂ ਦੇ ਅੰਦਰ ਇਹ ਗਿਆਨ ਵਸ ਜਾਂਦਾ ਹੈ, ਦੈਵੀ ਗੁਣ ਵਸ ਜਾਂਦੇ ਆ, ਉਹਨਾਂ ਦੇ ਅੰਦਰ ਸਤ, ਸੰਤੋਖ, ਦਇਆ, ਧਰਮ, ਧੀਰਜ ਉਹਦੇ ਸਾਥੀ ਬਣ ਜਾਂਦੇ ਆ, ਉਹਦੇ ਸੰਗੀ ਬਣ ਜਾਂਦੇ ਹਨ। ਸ਼ਬਦ ਖੋਜ ਇਹੋ ਘਰ ਲਹੈ, ਨਾਨਕ ਤਾਂ ਕਾ ਦਾਸ। ਸ਼ਬਦ ਖੋਜ ਇਹੋ ਘਰ ਲਹੈ, ਸਤਿਗੁਰੂ ਦੇ ਸ਼ਬਦ ਨੂੰ ਸਮਝ ਕੇ ਜੋ ਮਨੁੱਖ ਇਸ ਨਰੋਲ ਆਪਣੇ ਘਰ ਨੂੰ ਲੱਭ ਲੈਂਦਾ ਹੈ। ਸ਼ਬਦ ਖੋਜ ਇਹ ਘਰ ਲਹੈ, ਨਾਨਕ ਤਾਂ ਕਾ ਦਾਸ। ਤੇ ਅੰਦਰ ਆਪਣੇ ਘਰ ਨੂੰ ਲੱਭ ਲੈਂਦਾ ਸਤਿਗੁਰੂ ਜੀ ਦੇ ਸ਼ਬਦ ਨੂੰ ਸਮਝ ਕੇ, ਤੇ ਨਾਨਕ ਭਾਵ ਗੁਰੂ ਨਾਨਕ ਦੇਵ ਜੀ ਉਸ ਦਾ ਸੇਵਕ ਹੈ। ਮਹੱਲਾ ਪਹਿਲਾ। ਚਿਲ ਮਿਲ ਬਿਸੀਅਰ ਦੁਨੀਆ ਫਾਨੀ, ਕਾਲੂਬ ਅਕਲ ਮਨ ਗੋਰ ਨਾ ਮਾਨੀ। ਮਹਾਰਾਜ ਕਹਿੰਦੇ ਚਿਲ ਮਿਲ ਭਾਵ ਬਿਜਲੀ ਦੀ ਲਿਸ਼ਕ, ਬਿਜਲੀ ਦੀ ਲਿਸ਼ਕ ਵਾਂਗ ਦੁਨੀਆ ਦੀ ਚਮਕ ਬਹੁਤ ਹੈ, ਪਰ ਹੈ ਨਾਸ ਹੋ ਜਾਣ ਵਾਲੀ। ਇਹਦੀ ਚਮਕ ਬਹੁਤ ਹੈ, ਤਾਂ ਹੀ ਤੇ ਆਪਾਂ ਨੂੰ ਗੱਲ ਇਹ ਐਦਾਂ ਲੱਗਦੀ ਹੈ ਵੀ ਕੋਈ ਕੋਈ ਇਹਦੇ ਨਾਲ ਜੁੜਦਾ ਹੈ, ਕਿਉਂਕਿ ਸੰਸਾਰ ਦੀ ਚਮਕ ਹੀ ਇਹੋ ਜਿਹੀ ਹੈ। ਤਾਂ ਕਰਕੇ ਕਈ ਵਾਰੀ ਇਹ ਸਤਸੰਗ ਵਿੱਚ ਬੈਠਣ ਨੂੰ, ਬਾਣੀ ਸੁਣਨ ਨੂੰ ਮਨ ਨਹੀਂ ਕਰਦਾ, ਕਿਉਂਕਿ ਸੰਸਾਰ ਦੀ ਚਮਕ ਵਿੱਚ ਫਸਿਆ ਹੋਇਆ ਹੈ। ਤੇ ਇਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ ਆ, ਚਿਲਮਿਲ ਬਿਸੀਅਰ ਦੁਨੀਆ ਫਾਨੀ, ਕਿ ਬਿਜਲੀ ਦੀ ਲਿਸ਼ਕ ਵਾਂਗ ਦੁਨੀਆ ਦੀ ਚਮਕ ਤਾਂ ਬਹੁਤ ਹੈ ਪਰ ਨਾਸ ਹੋ ਜਾਣ ਵਾਲੀ ਹੈ। ਕਾਲੂਬ ਅਕਲ ਮਨ ਗੋਰ ਨਾ ਮਾਨੀ, ਜਿਸ ਚਮਕ ਨੂੰ ਵੇਖ ਕੇ ਮੈਂ ਮੂਰਖ ਨੇ ਮੌਤ ਦਾ ਚੇਤੇ ਹੀ ਨਹੀਂ ਰੱਖਿਆ ਕਿ ਮੈਂ ਇਹਨੂੰ ਛੱਡਣਾ ਵੀ ਹੈ ਤੇ ਮੈਂ ਇੱਥੋਂ ਜਾਣਾ ਵੀ ਹੈ। ਮਨ ਕਮੀਨ ਕਮ ਤਰੀਨ ਤੂੰ ਦਰਿਆਓ ਖੁਦਾਇਆ। ਮੈਂ ਨੀਚ ਹਾਂ, ਕਮੀਨਾ ਹਾਂ, ਮੈਂ ਬਹੁਤ ਹੀ ਮਾੜਾ ਹਾਂ, ਹੇ ਖੁਦਾ ਤੂੰ ਦਰਿਆ ਦਿਲ ਹੈ। ਏਕ ਚੀਜ਼ ਮੁਝੈ ਦੇ ਅਬਰ ਜ਼ਹਿਰ ਚੀਜ਼ ਨਾ ਪਾਇਆ। ਇਸ ਕਰਕੇ ਹੇ ਸਤਿਗੁਰੂ ਸੱਚੇ ਪਾਤਸ਼ਾਹ ਜੀ, ਮੇਰੇ ਤੇ ਕਿਰਪਾ ਕਰੋ, ਮੈਨੂੰ ਇੱਕ ਨਾਮ ਦੀ ਦਾਤ ਦਿਓ। ਹੋਰ ਚੀਜ਼ਾਂ ਸਭ ਜ਼ਹਿਰ ਵਰਗੀਆਂ ਹਨ, ਮੈਨੂੰ ਇਹ ਹੁਣ ਚੰਗੀਆਂ ਨਹੀਂ ਲੱਗਦੀਆਂ। ਖੁਰਾਬ ਪੁਰਾਬ ਖਾਮ ਕੂਜੈ ਹਿਕਮਤ ਖੁਦਾਇਆ। ਕੂਜੈ ਭਾਵ ਕੁੱਜਾ ਪਿਆਲਾ। ਹੇ ਖੁਦਾ, ਮੇਰਾ ਸਰੀਰ ਇੱਕ ਕੱਚਾ ਕੁੱਜਾ ਪਿਆਲਾ ਹੈ ਜੋ ਪਾਣੀ ਨਾਲ ਭਰਿਆ ਹੋਇਆ ਹੈ, ਤੇ ਇਹ ਤੇਰੀ ਅਜਬ ਕਾਰੀਗਰੀ ਹੈ ਕਿਉਂਕਿ ਤੂੰ ਬਣਾਇਆ ਹੈ, ਇਹ ਤੇਰੀ ਅਜਬ ਕਾਰੀਗਰੀ ਹੈ। ਤੇ ਮਨ ਤਵਾਨਾ ਤੂੰ ਕੁਦਰਤੀ ਆਇਆ। ਹੇ ਖੁਦਾ, ਤੂੰ ਤਵਾਨਾ, ਤੂੰ ਬਲਵਾਨ ਹੈ, ਮੈਂ ਤੇਰੀ ਕੁਦਰਤ ਨਾਲ ਇਸ ਜਗਤ ਵਿੱਚ ਆਇਆ ਹਾਂ। ਸੰਗ ਸਗ ਨਾਨਕ ਦੀਵਾਨ ਮਸਤਾਨਾ ਨਿਤ ਚੜੈ ਸਵਾਇਆ। ਹੇ ਖੁਦਾ, ਨਾਨਕ ਭਾਵ ਗੁਰੂ ਨਾਨਕ ਦੇਵ ਜੀ ਤੇਰੇ ਦਰਬਾਰ ਦਾ ਕੂਕਰ ਹੈ, ਕੁੱਤਾ ਹੈ ਤੇ ਮਸਤਾਨਾ ਹੈ, ਮਿਹਰ ਕਰ ਇਹ ਮਸਤੀ ਨਿਤ ਵੱਧਦੀ ਰਹੇ। ਆਤਸ ਦੁਨੀਆ ਖੁਨਕ ਨਾਮ ਖੁਦਾਇਆ, ਕਿਉਂਕਿ ਦੁਨੀਆ ਅੱਗ ਵਾਂਗ ਹੈ ਤੇ ਤੇਰਾ ਨਾਮ ਇੱਕ ਠੰਡ ਪਾਉਣ ਵਾਲਾ ਹੈ। ਆਖੋ ਸਤਨਾਮ। ਪੌੜੀ ਨਵੀਂ ਮਹੱਲਾ ਪੰਜਵਾਂ। ਸੱਬੋ ਵਰਤੈ ਚਲਤ ਚਲਤ ਵਖਾਣਿਆ। ਇਹ ਸਾਰਾ ਜਗਤ ਪਰਮਾਤਮਾ ਦਾ ਇੱਕ ਤਮਾਸ਼ਾ ਹੈ, ਇਹਨੂੰ ਤਮਾਸ਼ਾ ਹੀ ਕਿਹਾ ਜਾ ਸਕਦਾ ਹੈ। ਪਾਰ ਬ੍ਰਹਮ ਪਰਮੇਸ਼ਰ ਗੁਰਮੁਖ ਜਾਣਿਆ। ਇਸ ਤਮਾਸ਼ੇ ਨੂੰ ਰਚਣ ਵਾਲਾ ਪਾਰ ਬ੍ਰਹਮ ਪਰਮਾਤਮਾ ਸਤਿਗੁਰੂ ਦੇ ਰਾਹੀਂ ਹੀ ਜਾਣਿਆ ਜਾ ਸਕਦਾ ਹੈ। ਲੱਥੇ ਸਭ ਵਿਕਾਰ ਸ਼ਬਦ ਨੀਸਾਣਿਆ। ਸਤਿਗੁਰੂ ਦੇ ਸ਼ਬਦ ਰੂਪ ਨਗਾਰੇ ਨਾਲ ਸਾਰੇ ਵਿਕਾਰ ਲਹਿ ਜਾਂਦੇ ਹਨ, ਨੱਠ ਜਾਂਦੇ ਹਨ। ਕਾਹਦੇ ਨਾਲ ਜੀ? ਸਤਿਗੁਰੂ ਦੇ ਸ਼ਬਦ ਰੂਪੀ ਨਗਾਰੇ ਨਾਲ। ਜਦੋਂ ਮਨ ਤੇ ਚੋਟ ਵੱਜਦੀ ਹੈ ਤਾਂ ਸਭ ਵਿਕਾਰ ਲਹਿ ਕੇ ਨੱਠ ਜਾਂਦੇ ਹਨ। ਸਾਧੂ ਸੰਗ ਉਧਾਰ ਭਏ ਨਿਕਾਣਿਆ। ਇਸ ਕਰਕੇ ਭਾਈ, ਸਤਿਗੁਰੂ ਦੀ ਸੰਗਤ ਵਿੱਚ ਰਿਹਾਂ ਵਿਕਾਰਾਂ ਤੋਂ ਬਚਾਓ ਹੋ ਜਾਂਦਾ ਹੈ ਤੇ ਬੇਮੁਹਤਾਜ ਹੋ ਜਾਈਦਾ ਹੈ। ਸਿਮਰ ਸਿਮਰ ਦਾਤਾਰ ਸਭ ਰੰਗ ਮਾਣਿਆ। ਤੇ ਗੁਰੂ ਦੀ ਬਰਕਤ ਨਾਲ ਦਾਤਾਰ ਪ੍ਰਭੂ ਨੂੰ ਸਿਮਰ ਸਿਮਰ ਕੇ ਮਾਨੋ ਸਾਰੇ ਰੰਗ ਮਾਣ ਲਈਦੇ ਹਨ। ਭਾਵ ਸਿਮਰਨ ਦੇ ਆਨੰਦ ਦੇ ਟਾਕਰੇ ਤੇ ਦੁਨੀਆ ਦੇ ਰੰਗ ਫਿੱਕੇ ਪੈ ਜਾਂਦੇ ਹਨ। ਪ੍ਰਗਟ ਭਇਆ ਸੰਸਾਰ ਮਿਹਰ ਸ਼ਾਹ ਵਾਣਿਆ। ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਭਾਈ, ਸਿਮਰਨ ਕਰਨ ਵਾਲਾ ਮਨੁੱਖ ਜਗਤ ਵਿੱਚ ਉੱਘਾ ਹੋ ਜਾਂਦਾ ਹੈ। ਇਹ ਵੀ ਹੋ ਜਾਂਦਾ ਕਿ ਸਿਮਰਨ ਕਰਨ ਵਾਲਾ ਮਨੁੱਖ ਦੁਨੀਆ ਵਿੱਚ ਉੱਘਾ ਵੀ ਹੋ ਜਾਂਦਾ। ਇਹ ਗੱਲ ਸੁਭਾਵਿਕ ਹੈ ਕਿ ਦੁਨੀਆ ਉਹਦਾ ਬਹੁਤ ਸਤਿਕਾਰ ਕਰਨ ਲੱਗ ਜਾਂਦੀ ਹੈ। ਪ੍ਰਭੂ ਦੀ ਮਿਹਰ ਦਾ ਸਾਇਬਾਨ ਉਸ ਉੱਤੇ ਮਾਨੋ ਇੱਕ ਛਾਇਆਮਾਨ ਜਿਹਨੂੰ ਆਪਾਂ ਕਹਿੰਦੇ ਆ, ਉਹ ਤਣਿਆ ਜਾਂਦਾ ਹੈ। ਆਪੇ ਬਖਸ਼ ਮਿਲਾਏ ਸਦ ਕੁਰਬਾਣਿਆ। ਮੈਂ ਉਸ ਮਾਲਕ ਤੋਂ ਸਦਕੇ ਜਾਂਦਾ ਹਾਂ, ਉਹ ਗੁਰੂ ਦੇ ਰਾਹੀਂ ਆਪ ਹੀ ਮਿਹਰ ਕਰਕੇ ਆਪਣੇ ਨਾਲ ਜੋੜ ਲੈਂਦਾ ਹੈ। ਨਾਨਕ ਲਏ ਮਿਲਾਏ ਖਸਮੈ ਭਾਣਿਆ। ਜੋ ਬੰਦੇ ਮਾਲਕ ਪ੍ਰਭੂ ਪਰਮਾਤਮਾ ਨੂੰ ਪਿਆਰੇ ਲੱਗਦੇ ਹਨ, ਉਹਨਾਂ ਨੂੰ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ ਆਪਣੇ ਨਾਲ ਮਿਲਾ ਲੈਂਦਾ ਹੈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਸ਼ਬਦਾਂ ਦੇ ਅੰਦਰ ਗਿਆਨ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।